ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ Shabad Kirtan ਉਹ ਸਰਵਣ ਕਰੋਗੇ ਅਤੇ ਸਭ ਤੋਂ ਪਹਿਲਾਂ ਸ੍ਰੀ ਅਨੰਦ ਸਾਹਿਬ ਸਾਹਿਬ ਜੀ ਦਾ ਪਾਠ ਉਹ ਸਰਵਣ ਕਰੋ ਤੇ ਇਸ ਤੋਂ ਬਾਅਦ Shabad Kirtan ਜਿਹੜਾ ਉਹ ਸਰਵਣ ਕਰੋਗੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਪਇਓ
ਸਤ ਸੰਤੋਂ ਕਾ
ਵਿਚਾਰ, ਅੰਮ੍ਰਿਤ ਨਾਮ ਠਾਕੁਰ ਕਾ ਪਇਓ,
ਜਿਸ ਕਾ
ਸਭਸ ਆਧਾਰ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਇ ਉਧਾਰ। ਇਹ ਅਵਸਥਾ ਤੇਰੀ ਨ ਜਾਈ, ਨਿਤ ਨਿਤ ਰਾਖਿਓ ਧਾਰ। ਤਮ ਸੰਸਾਰ ਚਰਨ ਲਗ ਧਈਐ, ਸਭ ਨਾਨਕ ਬ੍ਰਹਮ ਪਸਾਰ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋ। ਨਿਰਗੁਣ ਆਵੇ ਕੋ ਗੁਣ ਨਾਹੀ, ਆਪੇ ਤਰਸ ਪਇਓ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾ ਜੀਵਾ। ਤਨ ਮਨ ਤੀਐ ਹਰਿਆ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾ ਜੀਵਾ। ਤਨ ਮਨ ਤੀਐ ਹਰਿਆ।
ਹਮ ਬਿਸਮ ਪੈ ਮੁਖ ਲਾਗੀ, ਹਮਰਾ ਮਨ ਮੋਹਿਓ ਮੋਹਿਓ। ਗੁਰ ਮੋਹ ਹਮਰਾ ਹਮਰਾ ਮਨ ਮੋਹਿਓ, ਹਮਰਾ ਮਨ ਮੋਹਿਓ, ਹਮ ਬਿਸਮ ਪਈ ਮੁਖ ਲਾਗੇ, ਹਮਰਾ ਮਨ ਮੋਹਿਓ, ਮਨ ਮੋਹਿਓ ਮੋਹਨ, ਹਮਰਾ ਮਨ ਮੋਹਿਓ, ਮਨ ਮੋਹਿਓ ਮੋਹਨ, ਹਮ ਬਿਸਮ ਪਈ ਮੁਖ ਲਾਗੇ, ਹਮ ਬਿਸਮ ਪਈ ਮੁਖ ਲਾਗੇ, ਹਮਰਾ ਮਨ ਮੋਹਿਓ, ਮਨ ਮੋਹਿਓ ਮੋਹਨ, ਹਮਰਾ ਮਨ ਮੋਹਿਓ, ਮਨ ਮੋਹਿਓ ਮੋਹਨ। ਸੇਵਕ ਜਨ ਬਨੇ ਠਾਕੁਰ ਲਿਵ ਲਾਗੇ, ਸੇਵਕ ਜਨ ਬਨੇ ਠਾਕੁਰ ਲਿਵ ਲਾਗੇ, ਜੋ ਤੁਮਰੋ ਜਸ ਕਹਿੰਦੇ ਗੁਰਮੁਖ, ਤਿਨ ਮੁਖ ਭਾਗ ਸੁਭਾਗੇ। ਜੋ ਤੁਮਰੋ ਜਸ ਕਹਿੰਦੇ ਗੁਰਮੁਖ, ਤਿਨ ਮੁਖ ਭਾਗ ਸੁਭਾਗੇ, ਤਿਨ ਮੁਖ ਭਾਗ ਸੁਭਾਗੇ, ਤਿਨ ਮੁਖ ਭਾਗ ਸੁਭਾਗੇ। ਹਮ ਬਿਸਮ ਪਈ ਮੁਖ ਲਾਗੇ, ਹਮ ਬਿਸਮ ਪਈ ਮੁਖ ਲਾਗੇ, ਹਮਰਾ ਮਨ ਮੋਹਿਓ, ਮਨ ਮੋਹਿਓ ਮੋਹਨ, ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਟੂਟੇ ਮਾਇਆ ਕੇ ਬੰਧਨ ਫਾਹੇ, ਹਰਿ ਰਾਮ ਨਾਮ ਲਿਵ ਲਾਗੇ। ਟੂਟੇ ਮਾਇਆ ਕੇ ਬੰਧਨ ਫਾਹੇ ਫਾਹੇ, ਹਰਿ ਨਾਮ ਹਰਿ ਰਾਮ ਨਾਮ ਲਿਵ ਲਾਗੇ ਲਾਗੇ। ਹਮਰਾ ਮਨ ਮੋਹਿਓ ਗੁਰ ਮੋਹਨ, ਹਮਰਾ ਮਨ ਮੋਹਿਓ ਗੁਰ ਮੋਹਨ, ਹਮ ਬਿਸਮ ਪਈ ਮੁਖ ਲਾਗੇ। ਟੂਟੇ ਮਾਇਆ ਕੇ ਬੰਧਨ ਫਾਹੇ, ਹਰਿ ਰਾਮ ਨਾਮ ਲਿਵ ਲਾਗੇ। ਟੂਟੇ ਮਾਇਆ ਕੇ ਬੰਧਨ ਫਾਹੇ, ਹਰਿ ਰਾਮ ਨਾਮ ਲਿਵ ਲਾਗੇ। ਹਰਿ ਰਾਮ ਨਾਮ ਲਿਵ ਲਾਗੇ, ਹਰਿ ਰਾਮ ਨਾਮ ਲਿਵ। ਹਮ ਬਿਸਮ ਪਈ ਮੁਖ ਲਾਗੇ, ਹਮ ਬਿਸਮ ਪਈ ਮੁਖ ਲਾਗੇ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ, ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ।
ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਿਤ ਕਿਰਪਾ ਜਾਗੇ। ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਿਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਰ ਅਵਰ ਨ ਲਾਗੇ। ਸਗਲੀ ਰੈਣ ਸੋਈ ਅੰਧਿਆਰੀ, ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਿਤ ਕਿਰਪਾ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਰ ਮੋਹਿ ਤੁਮ ਸਰ ਅਵਰ, ਮੋਹਿ ਤੁਮ ਸਰ ਅਵਰ ਨਾ ਲਾਗੇ। ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਿਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਰ ਅਵਰ ਨ ਲਾਗੇ। ਮੋਹਿ ਤੁਮ ਸਰ ਅਵਰ ਨ ਲਾਗੇ। ਮੋਹਿ ਤੁਮ ਸਰ ਅਵਰ ਨ ਲਾਗੇ। ਹਮ ਕਸਮ ਪਈ ਮੁਖ ਲਾਗੇ, ਹਮ ਕਸਮ ਪਈ ਮੁਖ ਲਾਗੇ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ, ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਟੂਟੇ ਮਾਇਆ ਕੇ ਬੰਧਨ ਫਾਹੇ, ਹਰਿ ਰਾਮ ਨਾਮ ਲਿਵ ਲਾਗੇ। ਟੂਟੇ ਮਾਇਆ ਕੇ ਬੰਧਨ ਫਾਹੇ।
ਰਾਮ ਨਾਮ ਲਿਵ ਲਾਗੇ। ਟੁੱਟ ਮਾਇਆ ਕੇ ਬੰਧਨ ਫਾਨੀ, ਹਰਿ ਰਾਮ ਨਾਮ ਲਿਵ ਲਾਗੇ। ਹਰਿ ਰਾਮ ਨਾਮ ਲਿਵ ਲਾਗੇ। ਹਰਿ ਰਾਮ ਨਾਮ ਲਿਵ ਲਾਗੇ। ਹਮ ਬਿਸਮ ਪਈ ਮੁਖ ਲਾਗੇ। ਹਮ ਬਿਸਮ ਪਈ ਮੁਖ ਲਾਗੇ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਗੁਰ ਮੋਹਨ, ਗੁਰ ਮੋਹਨ। ਵਾਹਿਗੁਰੂ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ। ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ। ਤੂੰ ਕਾਹੀ ਡੋਲੇ ਪ੍ਰਾਨੀਆ, ਤੂੰ ਸਿਰਜਣਹਾਰ। ਤੂੰ ਕਾਹਿ ਕਾ ਸੱਚਾ ਪਰਵਰਦਿਗਾਰ। ਕਟ ਕਟ ਮਾਲਕ ਕਾ ਸੱਚਾ ਪਰਵਰਦਿਗਾਰ। ਸਾਹਿਬ ਮਿਹਰਬਾਨ, ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ। ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ। ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ।
ਹੁਜਰਤ ਕੀ ਮੈਂ ਨਾ ਜਾਣੀਐ, ਵੱਡਾ ਵੇ ਪਰਵਾਨ। ਕਿਰਪਾ ਕਰੋ। ਬਿਨ ਸਤਿਗੁਰ ਸੇਵੇ।
ਇਹ ਰਾਗੀ ਸਿੰਘ ਜਿਨ੍ਹਾਂ ਪਾਸੋਂ ਤੁਸੀਂ ਕੀਰਤਨ ਸਰਵਣ ਕੀਤਾ, ਇਹ ਰਾਗੀ ਸਿੰਘ ਪਿੰਡ ਭਰਥ ਮਠੌਲੇ ਤੋਂ ਹੈ।
ਲਓ ਜੀ, ਦੀਵਾਨ ਦੀ ਸਮਾਪਤੀ ਹੋ ਗਈ ਹੈ ਤੇ ਸੰਗਤਾਂ ਜਿਹੜੀਆਂ ਬਾਹਰ ਆ ਗਈਆਂ ਤੇ ਹੁਣ ਗੁਰੂ ਕਾ ਲੰਗਰ ਜਿਹੜਾ ਹੈ ਉਹ ਛਕਣ ਜਾ ਰਹੇ ਆ। ਸੰਗਤਾਂ ਜਿਹੜੀਆਂ ਲੰਗਰ ਵਿੱਚ ਸੱਜ ਗਈਆਂ ਤੇ ਸੇਵਾਦਾਰ ਵਰਤਾ ਰਹੇ ਆ। ਸੰਗਤਾਂ ਸੱਜ ਗਈਆਂ ਪੰਗਤ ਵਿੱਚ ਤੇ ਸੇਵਾਦਾਰ ਜਿਹੜੇ ਆ ਫੁਲਕੇ ਵਰਤਾ ਰਹੇ ਆ। ਬੜੇ ਪਿਆਰ ਤੇ ਸ਼ਰਧਾ ਦੇ ਨਾਲ ਫੁਲਕੇ ਜਿਹੜਾ ਵਰਤਾ ਰਹੇ।
ਇਹ ਪਿੰਡ Jalal Usaman Gurdwara ਬਾਬਾ ਸ੍ਰੀ ਚੰਦ ਜੀ ਦੇ ਅਸਥਾਨ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ ਤੇ ਇਹ ਸੇਵਾਦਾਰ ਸੰਗਤ ਨੂੰ ਪ੍ਰਸ਼ਾਦਾ ਛਕਾ ਰਹੇ ਹਨ।
ਇਹ ਅਮਨ ਧੁੱਪਣ ਵਾਲੇ, ਦੀਵਾਨ ਸਿੰਘ ਜੀ ਮੱਲੂ ਵਾਲੇ ਪ੍ਰਸ਼ਾਦਾ ਵਰਤਾ ਰਹੇ ਨੇ, ਸਾਹਿਬ ਸਿੰਘ। ਖਾਲਸਾ ਵਾਹਿਗੁਰੂ ਫਤਿਹ। ਉਧਰ ਸੰਗਤ ਵਿਹਲੀ ਹੋਈ ਆ, ਇੱਕ ਦੂਜੇ ਨੂੰ ਮਿਲਣ ਡਏ ਸਾਰੇ, ਬਹੁਤ ਰੌਲਾ ਪੈ ਰਿਹਾ। ਆਹ ਸਾਡਾ ਬੁੱਢੇ ਸੇ ਵਾਲਾ ਪਰਿਵਾਰ। ਅਸੀਂ
ਮੈਂ ਤੁਸੀਂ ਆਪਣਾ ਕਰੀ ਜਾ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਮੇਰੇ ਬੰਦੇ ਹੱਥ ਰਹਿ ਗਏ। ਸਤਿ ਸ਼੍ਰੀ ਅਕਾਲ ਜੀ।
ਤੇਰੀ ਡਿਊਟੀ ਲਾਈ ਹੈ।
ਮੈਂ ਉਹਦੇ ਆਉਂਦੇ ਆ। ਤੇਰੀ ਰਹਿ ਗਈ।
ਹੁਣੇ ਤੁਸੀਂ Shabad Kirtan ਸਰਵਣ ਕੀਤਾ ਅਤੇ ਸੰਗਤ ਦੇ ਦਰਸ਼ਨ ਕੀਤੇ। ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਅਗਲੀ ਵੀਡੀਓ ਵਿੱਚ ਆਪਾਂ ਫੇਰ ਮਿਲਾਂਗੇ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।